ਵਾਹ ਯੋਧਿਓ।
ਅੱਜ ਜੋ ਪ੍ਰੋਗਰਾਮ ਬਾਬਾ ਸ਼ਾਮ ਸਿੰਘ ਮੈਮੋਰੀਅਲ ਸੀਨੀਅਰ ਸੈਕੰਡਰੀ ਸਕੂਲ ਫੱਤੇਵਾਲਾ ਦੇ ਵਿੱਚ ਕੀਤਾ ਗਿਆ, ਇਹ ਆਪਣੇ ਆਪ ਵਿੱਚ ਇੱਕ ਇਤਿਹਾਸ ਸਿਰਜ ਗਿਆ ਵਾ, ਕਿਉਂਕਿ ਬਹੁਤ ਸਾਰੇ ਸਕੂਲਾਂ ਦੇ ਐਨੂਅਲ ਫੰਕਸ਼ਨ ਦੇਖੇ ਆ, ਕਰਵਾਈ ਦੇ ਵੀ ਆ ਜਾ ਕੇ, ਔਰ ਜ਼ਿਆਦਾਤਰ ਉਹਨਾਂ ਦੇ ਵਿੱਚ ਜਿਹੜਾ ਵਾ ਡਾਂਸ ਕਰਾਇਆ ਜਾਂਦਾ ਬੱਚਿਆਂ ਨੂੰ, ਪਰ ਇਹ ਪਹਿਲਾ ਐਸਾ ਫੰਕਸ਼ਨ ਸੀ ਜਿਹਦੇ ਵਿੱਚ ਜਿਹੜਾ ਇੱਕ ਥੀਮ ਨੂੰ ਲੈ ਕੇ ਚੱਲੇ ਆ, ਔਰ ਉਹ ਥੀਮ ਵੀ ਜਿਹੜਾ ਸੀ ਉਹ ਸਿੱਖ ਪੰਥ ਦੇ ਨਾਲ ਰਿਲੇਟਡ ਸੀ, ਔਰ ਉਹਦਾ ਥੀਮ ਸੀ ਕਿ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਪਰਿਵਾਰ ਦੀ ਸਾਰੀ ਹਿਸਟਰੀ ਨੂੰ ਕ੍ਰੀਏਟ ਕਰਨਾ। ਆਪਣੇ ਆਪ ਦੇ ਵਿੱਚ ਹੀ ਇਹ ਇੱਕ ਸਭ ਤੋਂ ਵੱਡੀ ਪ੍ਰਾਪਤੀ ਆ। ਔਰ ਖੁਸ਼ੀ ਇਸ ਗੱਲ ਦੀ ਹੋਈ ਹੈ ਕਿ ਸਕੂਲ ਦੇ ਪ੍ਰਬੰਧਕ, ਪ੍ਰਿੰਸੀਪਲ ਤੇ ਅਧਿਆਪਕ ਤੇ ਨਾਲ ਵਿਦਿਆਰਥੀਆਂ ਦਾ ਮੈਂ ਜ਼ਿਕਰ ਕਰਨਾ ਚਾਹਾਂਗਾ ਕਿ ਇੰਨੇ ਕਾਬਿਲੇ ਤਾਰੀਫ ਆ ਸਾਰੇ ਜਾਣੇ ਕਿ ਜਿਨ੍ਹਾਂ ਨੇ ਇਸ ਥੀਮ ਨੂੰ ਕ੍ਰੀਏਟ ਕਰਨ ਦੇ ਵਿੱਚ ਮੇਰਾ ਪੂਰਾ ਸਹਿਯੋਗ ਦਿੱਤਾ। ਐਜ਼ ਅ ਡਾਇਰੈਕਟਰ ਮੈਂ ਅੰਮ੍ਰਿਤਸਰ ਦੀ ਧਰਤੀ ਤੋਂ ਇੱਥੇ ਪਹੁੰਚਿਆ ਹਾਂ ਤੇ ਬੜਾ ਜ਼ਿਆਦਾ ਸਪੋਰਟ ਮੈਨੂੰ ਮਿਲੀ ਆ ਸਕੂਲ ਦੇ ਸਟੂਡੈਂਟਸ ਵੱਲੋਂ, ਟੀਚਰਸ ਵੱਲੋਂ, ਪ੍ਰਬੰਧਕਾਂ ਵੱਲੋਂ। ਸੋ ਬਹੁਤ ਜ਼ਿਆਦਾ ਮਜ਼ਾ ਆਇਆ ਇਸ ਸਕੂਲ ਦੇ ਵਿੱਚ ਤਿਆਰੀ ਕਰਵਾ ਕੇ। ਮੈਨੂੰ ਆਸ ਆ ਕਿ ਤੁਸੀਂ ਵੀ ਜਿਨ੍ਹਾਂ ਨੇ ਵੀ ਇਹ ਪ੍ਰੋਗਰਾਮ ਨੂੰ ਦੇਖਿਆ ਵਾ, ਤੁਹਾਨੂੰ ਵੀ ਬਹੁਤ ਜ਼ਿਆਦਾ ਜਿਹੜਾ ਵਾ, ਜਿੱਥੇ ਤੇ ਇਸ ਪ੍ਰੋਗਰਾਮ ਨੇ ਤੁਹਾਡੇ ਦਿਲ ਨੂੰ ਛੂਹਿਆ ਹੈਗਾ, ਉੱਥੇ ਮੈਨੂੰ ਲੱਗਦਾ ਅੱਜ ਸਾਨੂੰ ਸਾਰਿਆਂ ਨੂੰ ਇੱਕ ਹਲੂਣਾ ਵੀ ਮਿਲਿਆ, ਇੱਕ ਜਾਣਕਾਰੀ ਵੀ ਮਿਲੀ ਆ ਕਿ ਸਾਡੇ ਸਿਰ ਤੇ ਸੱਜੀ ਦਸਤਾਰ ਜਿਹੜੀ ਆ ਉਹ ਸਾਨੂੰ ਐਵੇਂ ਨਹੀਂ ਮਿਲ ਗਈ, ਆਸਾਨੀ ਨਾਲ ਨਹੀਂ ਮਿਲ ਗਈ। ਇਹਦੇ ਪਿੱਛੇ ਬਹੁਤ ਵੱਡੀਆਂ ਸ਼ਹਾਦਤਾਂ ਵਾ, ਔਰ ਖਾਸ ਕਰਕੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੀ ਗੱਲ ਕਰੀਏ ਤਾਂ ਉਹਨਾਂ ਦੇ ਪਰਿਵਾਰ ਦਾ ਪੂਰੇ ਦਾ ਪੂਰਾ ਹੀ ਕੁਰਬਾਨ ਹੋ ਜਾਣਾ, ਇਹ ਇੱਕ ਬਹੁਤ ਵੱਡੀ ਦੇਣ ਆ ਸਾਡੇ ਲਈ ਕਿ ਸਾਨੂੰ ਜਿਹੜੀ ਹੈ ਸਿੱਖੀ ਨੂੰ ਜਿਹੜਾ ਬਰਕਰਾਰ ਰੱਖਣਾ ਚਾਹੀਦਾ ਹੈ।
ਖਾਸ ਖਾਸ ਜਿਹੜੀ ਪੇਸ਼ਕਸ਼ ਅੱਜ ਦੀ, ਤੁਸੀਂ ਕੀ ਕਹਿ ਸਕਦੇ ਹੋ, ਕਿਹੜੀ ਵੱਡੀ ਤੁਹਾਨੂੰ ਦੇ?
ਦੇਖੋ, ਮੈਨੂੰ ਤੇ ਅੱਜ ਦੀ ਹਰ ਇੱਕ ਈਵੈਂਟ ਹੀ ਖਾਸ ਲੱਗੀ ਆ, ਪਰ ਜੇਕਰ ਤੁਸੀਂ ਜ਼ਿਆਦਾਤਰ ਆਪਾਂ ਸਾਰੀਆਂ ਚੀਜ਼ਾਂ ਨੂੰ ਦੇਖੀਏ ਤੇ ਮੈਨੂੰ ਲੱਗਦਾ ਕਿ ਜਿਹੜੀ ਚੀਜ਼ ਮੈਂ ਕਹਿ ਸਕਦਾ ਕਿ ਦੇਖੀ ਨਹੀਂ ਸੀ ਜਾ ਸਕਦੀ, ਉਹ ਸੀ ਜਿੱਥੇ ਪਰਿਵਾਰਕ ਵਿਛੋੜਾ ਆਉਂਦਾ ਔਰ ਜਿੱਥੇ ਖਾਸ ਕਰਕੇ ਛੋਟੇ ਬੱਚਿਆਂ ਦੀ ਸ਼ਹਾਦਤ ਦਾ ਜ਼ਿਕਰ ਆਉਂਦਾ ਸੀ ਔਰ ਮਾਤਾ ਗੁਜਰ ਕੌਰ ਔਰ ਛੋਟੇ ਸਾਹਿਬਜ਼ਾਦਿਆਂ ਦੀ ਜਿਹੜੀ ਉਹ ਵਾਰਤਾਲਾਪ ਸੀ ਕਿ ਵੇਲਾ ਆ ਗਿਆ ਦਾਦੀਏ ਜੁਦਾਈ ਦਾ, ਉਹ ਕਿਤੇ ਨਾ ਕਿਤੇ ਦਿਲ ਨੂੰ ਟੁੰਬਣ ਵਾਲੀਆਂ ਈਵੈਂਟ ਸੀ। ਤੇ ਖਾਲਸਾ ਪੰਥ ਦੀ ਸਾਜਨਾ ਵੀ ਆਪਣੇ ਆਪ ਦੇ ਵਿੱਚ ਇੱਕ ਬਹੁਤ ਵੱਡੀ ਪ੍ਰਾਪਤੀ ਸੀ ਕਿ ਪਰਮੇਸ਼ਰ ਨੇ, ਵੇਖੋ, ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ, ਤੁਸੀਂ ਇਹ ਚੀਜ਼ ਦੇਖੋ ਕਿ ਜਦ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਸ਼ਹਾਦਤ ਹੁੰਦੀ ਆ ਔਰ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਸ਼ਹਾਦਤ ਤੋਂ ਹੀ ਖਾਲਸਾ ਪੰਥ ਦੀ ਜਿਹੜੀ ਆ ਸਿਰਜਣਾ ਹੁੰਦੀ ਆ। ਕਿਤੇ ਨਾ ਕਿਤੇ ਜਾ ਕੇ ਜਿਹੜਾ ਇਹ ਆਪਸ ਵਿੱਚ ਮੇਲ ਖਾਂਦੀ ਆ, ਕਿਉਂਕਿ ਭਾਈ ਜੈਤਾ ਜੀ ਜਦ ਸੀਸ ਲੈ ਕੇ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਆਏ ਸੀ ਤੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਜਦ ਪੁੱਛਿਆ ਸੀ ਕਿ ਉੱਥੇ ਕਿੰਨੇ ਕੁ ਜਿਹੜੇ ਸੀ ਆਪਣੇ ਸਿੱਖ ਸੀ, ਤੇ ਉਹਨਾਂ ਨੇ ਕਿਹਾ ਕਿ ਮੈਨੂੰ ਤੇ ਕਿਸੇ ਦੀ ਪਹਿਚਾਣ ਨਹੀਂ ਆਈ, ਕਿਉਂਕਿ ਸਾਰੇ ਇੱਕੋ ਜੁੱਕੇ ਨਜ਼ਰ ਆਉਂਦੇ ਸੀ। ਤੇ ਫਿਰ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਕਿਹਾ ਸੀ ਕਿ ਮੈਂ ਇੱਕ ਐਸੀ ਕੌਮ ਸਿਰਜਾਂਗਾ ਜਿਹੜੀ ਲੱਖਾਂ ਦੇ ਵਿੱਚੋਂ ਪਛਾਣੀ ਜਾ ਸਕੇ। ਤੇ ਆਪਣੇ ਆਪ ਦੇ ਵਿੱਚ ਮੈਨੂੰ ਲੱਗਦਾ ਇਹ ਸਾਰੀਆਂ ਈਵੈਂਟਸ ਜਿਹੜੀਆਂ ਨਾ ਆਪਣੇ ਆਪ 'ਚ ਮਹਾਨਤਾ ਰੱਖਦੀਆਂ।
ਆਪਣਾ ਨਾਮ ਦੱਸ ਦਿਓ ਜੀ।
ਮੇਰਾ ਨਾਮ ਪ੍ਰਿਤਪਾਲ ਸਿੰਘ ਆ। ਮੈਂ ਭਗਤ ਨਾਮਦੇਵ ਜੀ ਥੀਏਟਰ ਸੁਸਾਇਟੀ ਘੁਮਾਣ ਗੁਰਦਾਸਪੁਰ ਤੋਂ ਆਇਆ। ਵੈਸੇ ਰਹਿਣ ਵਾਲਾ ਮੈਂ ਅੰਮ੍ਰਿਤਸਰ ਡਿਸਟ੍ਰਿਕਟ ਦੇ ਵਿੱਚ ਬਾਬਾ ਬਕਾਲਾ ਸਾਹਿਬ ਦੇ ਕੋਲ ਹੀ ਪਿੰਡ ਆ ਸਠਿਆਲਾ। ਸੋ ਐਜ਼ ਅ ਡਾਇਰੈਕਟਰ ਮੈਂ ਇਸੇ ਤਰੀਕੇ ਨਾਲ ਸਕੂਲਾਂ ਕਾਲਜਾਂ ਦੇ ਵਿੱਚ ਜਿਹੜਾ ਬੱਚਿਆਂ ਨੂੰ ਤਿਆਰੀ ਕਰਵਾਉਣਾ। ਸੋ ਇਹਨਾਂ ਨੇ ਮੈਨੂੰ ਬੜੇ ਪਿਆਰ ਦੇ ਨਾਲ ਬੁਲਾਇਆ ਸੀ ਤੇ ਮੈਂ ਵੀ ਬੜੇ ਪਿਆਰ ਦੇ ਨਾਲ ਹੀ ਆਇਆ ਤੇ ਲਗਾਤਾਰ ਇੱਕ ਮਹੀਨੇ ਤੋਂ ਅਸੀਂ ਆਪਸ ਵਿੱਚ ਰਲ ਮਿਲ ਕੇ ਜਿਹੜਾ ਇਸ ਪ੍ਰੋਗਰਾਮ ਦੀ ਤਿਆਰੀ ਕਰ ਰਹੇ ਹਾਂ।
ਧੰਨਵਾਦ ਜੀ, ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ।
ਉਹਨਾਂ ਵੱਲੋਂ ਅਤੇ ਉਹਨਾਂ ਦੇ ਸਮੂਹ ਸਹਿਯੋਗੀ ਸੇਵਾਦਾਰਾਂ ਵੱਲੋਂ
ਭਾਈ ਜਸਵਿੰਦਰ ਸਿੰਘ ਖਾਲਸਾ ਜੀ, ਅੱਜ ਬਾਬਾ ਸ਼ਾਮ ਸਿੰਘ ਮੈਮੋਰੀਅਲ ਸੀਨੀਅਰ ਸੈਕੰਡਰੀ ਸਕੂਲ ਦੇ ਵਿੱਚ ਸਾਲਾਨਾ ਇਨਾਮ ਵੰਡ ਸਮਾਗਮ ਤੇ ਤੁਸੀਂ ਪਹੁੰਚੇ ਹੋ, ਇੱਥੇ ਸੰਗਤਾਂ ਨੂੰ ਸੰਬੋਧਨ ਵੀ ਕੀਤਾ ਹੈ,
ਜੀ ਵੀਰ ਜੀ।
ਇਸ
ਕੀ ਕਹਿਣਾ ਚਾਹੋਗੇ ਜੀ?
ਵੀਰ ਜੀ, ਮੈਂ ਇਹੀ ਕੁਝ ਸੰਬੋਧਨ ਕਰਨਾ ਆਇਆ ਵਾਂ।
ਸਕੂਲ ਦੇ ਪ੍ਰਬੰਧਕ ਵੀਰ ਸਰਦਾਰ ਸੁਖਵਿੰਦਰ ਸਿੰਘ ਜੀ, ਸਰਦਾਰ ਲਖਬੀਰ ਸਿੰਘ ਜੀ, ਸਮੂਹ ਸਟਾਫ ਵੱਲੋਂ ਜੀ ਆਇਆਂ ਹਾਰਦਿਕ ਤੌਰ ਤੇ ਤੁਹਾਡਾ ਸਵਾਗਤ ਕੀਤਾ ਜਾਂਦਾ ਹੈ।
ਮੈਂ ਕੋਈ ਸੰਤ ਬਾਬਾ ਨਹੀਂ, ਕੋਈ ਪ੍ਰਚਾਰਕ ਨਹੀਂ, ਇਹ ਭੁੱਲਿਆਂ ਨੂੰ ਵਾਪਸ ਲੈ ਕੇ ਆਣਾ ਹੈ। ਭੁੱਲਣ ਅੰਦਰ ਸਭ ਕੋ ਅਭੁੱਲ ਗੁਰ ਕਰਤਾਰ। ਇਹ ਭਾਈ ਸਾਹਿਬ ਭਾਈ ਜਸਵੀਰ ਸਿੰਘ ਖਾਲਸਾ ਖੰਨੇ ਵਾਲਿਆਂ ਨੇ ਮੇਰੀ ਡਿਊਟੀ ਲਾਈ ਸੀਗੀ ਤੇ ਬਾਪੂ ਦਾ ਹੁਕਮ ਵੀ ਹੈ, ਨਾਮ ਜਪੋ, ਕਿਰਤ ਕਰੋ, ਵੰਡ ਕੇ ਛਕੋ।
ਮੈਂ ਇੱਕ ਦੋ ਬੇਨਤੀਆਂ ਕਰਨੀਆਂ ਨੇ।
ਸੋ ਉਹ ਵੀ ਮੈਂ ਗੁਰੂ ਦਾ ਹੁਕਮ ਮੰਨਦਾ ਹੋਇਆ ਇੱਥੇ ਅੱਜ ਪਹੁੰਚਿਆ ਵਾਂ ਤੇ ਮੈਂ ਚਾਹੁੰਦਾ ਕਿ ਆਪਣੇ ਗੁਰਸਿੱਖ ਵੀਰਾਂ ਨੂੰ ਜਿਹੜੇ ਭੁੱਲ ਗਏ ਆ, ਗੁਰੂ ਦਾ ਹੁਕਮ ਕੀ ਸੀਗਾ, ਸਭ ਸੀਖਨ ਕੋ ਹੁਕਮ ਹੈ, ਗੁਰੂ ਮਾਨਿਓ ਗ੍ਰੰਥ ਹੈ।
ਜਿਹੜੇ ਯੂਕੇ ਵਾਲੇ ਭਾਈ ਸਾਹਿਬ ਜੀ ਬੋਲ ਰਹੇ ਸੀ ਤੇ ਉਹਨਾਂ ਦੇ ਜਦੋਂ ਮੈਂ ਬੋਲ ਸੁਣ ਰਿਹਾ ਸੀ, ਮੈਨੂੰ ਵਧੀਆ ਲੱਗਾ। ਬਹੁਤ ਸੋਹਣਾ ਆਪਣਾ ਜੀਵਨ ਦਾ ਤਜਰਬਾ ਸਾਂਝਾ ਕਰਕੇ ਗਏ ਨੇ।
ਜਦੋਂ ਮੈਂ ਛੋਟਾ ਸੀਗਾ, ਸਾਡੇ ਮਾਂ ਪਿਓ ਦਾ ਹੁਕਮ ਦੀ ਪਾਲਣਾ ਕਰਦੇ ਸੀਗੇ, ਆਪ ਵੀ ਬਾਣੀ ਪੜ੍ਹਦੇ ਸੀ, ਸਾਨੂੰ ਪੜ੍ਹਨ ਨੂੰ ਕਿਹਾ ਜਾਂਦਾ ਸੀਗਾ।
ਪਰ ਇਸ ਇਲਾਕੇ ਦੇ ਜਿਹੜੇ ਮੁਖੀਆ ਨੇ, ਸਤਿਕਾਰਯੋਗ ਸ਼੍ਰੀਮਾਨ ਸੰਤ ਬਾਬਾ ਜਸਵਿੰਦਰ ਸਿੰਘ ਜੀ,
ਤੇ ਅੱਜ ਬਾਣੀ ਚੋਂ ਜੋ ਕੁਝ ਪ੍ਰਾਪਤ ਕੀਤਾ ਹੈ, ਮੇਰੀ ਕਹਾਣੀ ਹੈ ਭਿਖਾਰੀ ਤੇ ਰਾਜਾ। ਜੋ ਕੋਈ ਰਾਜਾ ਮਹਾਰਾਜ ਕਹਿੰਦਾ ਆਪਣੇ ਕੋਲ ਇੰਗਲੈਂਡ ਅੱਜ 55 57 ਸਾਲ ਹੋ ਗਏ, ਉੱਥੇ ਸਭ ਕੁਝ ਹੈ, ਪਰ ਉਹ ਵੀ ਛੱਡਤਾ ਸਭ ਕੁਝ।
1999 ਈਸਵੀ ਦੇ ਵਿੱਚ ਇਸ ਏਰੀਏ ਦੇ ਵਿੱਚ ਆ ਕੇ ਉਹਨਾਂ ਨੇ ਸ਼ਹੀਦਾਂ ਦੇ ਪਵਿੱਤਰ ਸਥਾਨ ਦੀ ਕਾਰ ਸੇਵਾ ਸੰਭਾਲੀ, ਜਿਵੇਂ ਉਹਨਾਂ ਨੂੰ ਮਹਿਸੂਸ ਹੋਇਆ
ਉਸ ਤੋਂ ਉੱਤੇ ਵੀ ਸੁੱਖ ਹੈ, ਜੋ ਸੁੱਖ ਪ੍ਰਭ ਗੋਬਿੰਦ ਕੀ ਸੇਵਾ, ਸੋ ਸੁੱਖ ਰਾਜ ਨਾ ਲਈਏ। ਅੱਜ ਤਕਰੀਬਨ 8 ਫ੍ਰੀ ਸਕੂਲ ਅਸੀਂ ਚਲਾ ਰਹੇ ਹਾਂ ਔਰ 5500 ਬੱਚਿਆਂ ਦੀਆਂ ਫੀਸਾਂ ਦੇ ਕੇ, ਕਿਉਂਕਿ ਇਹ ਅੱਜ ਸਮੇਂ ਦੀ ਲੋੜ ਹੈ, ਬੱਚਿਆਂ ਨੂੰ ਵੱਡੀਆਂ ਵੱਡੀਆਂ ਪੜ੍ਹਾਈਆਂ ਕਰਾਈਏ ਤੇ ਗੁਰੂ ਨਾਲ ਜੋੜੀਏ, ਜਿਹੜਾ ਕਿ ਮਾਤਾ ਪਿਤਾ ਦਾ ਫਰਜ਼ ਸੀਗਾ।
ਕਿ ਇਸ ਇਲਾਕੇ ਦੇ ਵਿੱਚ ਵਿੱਦਿਆ ਦੀ ਬੜੀ ਵੱਡੀ ਜ਼ਰੂਰਤ ਹੈ।
ਬੱਚਿਆਂ ਦੇ ਮਾਤਾ ਪਿਤਾ ਭੁੱਲ ਗਏ, ਮੈਂ ਦੇਖਿਆ ਇਹਨਾਂ 55 ਸਾਲਾਂ 'ਚ।
ਸੰਨ 1994 ਦੇ ਵਿੱਚ ਸ਼ਹੀਦ ਸਰਦਾਰ ਸ਼ਾਮ ਸਿੰਘ ਅਟਾਰੀ ਖਾਲਸਾ ਸੀਨੀਅਰ ਸੈਕੰਡਰੀ ਸਕੂਲ ਫਤਿਹਗੜ੍ਹ ਸਭਰਾਵਾਂ ਵਿਖੇ ਆਯੋਜਿਤ ਕੀਤਾ ਔਰ ਇਲਾਕੇ ਭਰ ਦੀ ਮੰਗ ਦੇ ਉੱਪਰ ਸੰਨ 1996 ਦੇ ਵਿੱਚ ਇਹ ਬੰਨ ਦੇ ਉੱਪਰ, ਇਹ ਬੰਦੇ ਵਾਲੇ ਇਸ ਜਗ੍ਹਾ ਦੇ ਉੱਪਰ ਇਹ ਸਕੂਲ ਜਿਹੜਾ ਸੀ, ਇਸ ਦੀ ਸ਼ੁਰੂਆਤ
ਤੇ ਮੈਂ ਦਾਦਾ ਨਾਨਾ ਬਣ ਕੇ ਸਕੂਲਾਂ 'ਚ ਜਾ ਕੇ ਬੱਚਿਆਂ ਨੂੰ ਜਪਜੀ ਸਾਹਿਬ ਦੇ ਪਾਠ ਤੋਂ ਸ਼ੁਰੂ ਕਰਦਾ ਤੇ ਜਿਹੜਾ ਪੜ੍ਹਾਕੂ ਬੱਚਾ ਹੁੰਦਾ ਹੈ, ਉਹਨਾਂ ਦਾ ਫਾਰਮ ਭਰ ਲਈਦਾ ਹੈ ਤੇ ਆਪਾਂ ਫੀਸਾਂ ਅੱਜ ਤਕਰੀਬਨ 40 ਲੱਖ ਰੁਪਏ ਮਹੀਨੇ ਦੀਆਂ ਬੱਚਿਆਂ ਦੀ ਫੀਸਾਂ ਉਹਨਾਂ ਦੇ ਅਕਾਊਂਟ 'ਚ ਜਾਂਦੀਆਂ ਨੇ। ਔਰ ਹੁਣ ਸਮੇਂ ਦੀ ਲੋੜ ਹੈ, ਆਪਾਂ ਵੱਡੇ ਵੱਡੇ ਸਕੂਲ ਖੋਲ੍ਹੀਏ, ਵੱਡੀਆਂ ਵੱਡੀਆਂ ਕੁਰਸੀਆਂ ਤੇ ਬੱਚਿਆਂ ਨੂੰ ਬਿਠਾਈਏ, ਗੁਰਸਿੱਖ ਜੱਜ, ਗੁਰਸਿੱਖ ਇੰਜੀਨੀਅਰ, ਗੁਰਸਿੱਖ ਅਫਸਰ ਬਣਾਈਏ। ਸੋ ਦਾਸ ਆਪਣਾ ਗੁਰੂ ਦਾ ਹੁਕਮ ਮੰਨਦਾ ਹੋਇਆ ਅਖੀਰੇ ਸਵਾਸ ਤੱਕ ਇਹ ਸੇਵਾ ਕਰਨਾ ਚਾਹੁੰਦਾ ਹੈ ਤੇ ਇੱਥੇ ਦੇ ਸਾਰੇ ਮੇਰੇ ਵੀਰਾਂ ਭੈਣਾਂ ਹੋਰਾਂ ਨੂੰ ਸਮਝਾਉਣਾ ਚਾਹੁੰਦਾ ਵਾਂ, ਆਓ ਬਸ ਕਰੀਏ ਹੁਣ ਰੁਮਾਲੇ ਚੜਾਉਣੇ, ਲੰਗਰ ਲਾਣੇ, ਰਾਜਾ ਸਭ ਕੁਝ ਕਰਨਾ, ਮਰਿਆਦਾ ਨਹੀਂ ਤੋੜਨੀ, ਪਰ ਗੁਰੂ ਦਾ ਹੁਕਮ ਮੰਨਦੇ ਹੋਏ ਜੋ ਸਮੇਂ ਦੀ ਲੋੜ ਹੈ, ਅਕਲੀ ਕੀਚੇ ਦਾਨ, ਤੇ ਅੱਜ ਬੱਚਿਆਂ ਨੂੰ ਪੜ੍ਹਾਈਆਂ ਕਰਾਈਏ, ਵੱਡੀਆਂ ਵੱਡੀਆਂ ਪੜ੍ਹਾਈਆਂ ਕਰੀਏ ਬੱਚਿਆਂ ਨੂੰ, ਇਸ ਚੀਜ਼ ਦੀ ਲੋੜ ਹੈ।
ਸਤਿਗੁਰੂ ਜੀ ਦੀ ਕਿਰਪਾ ਸਦਕਾ ਇਹ ਇਲਾਕਾ ਬਹੁਤ ਪਛੜਿਆ ਹੋਇਆ ਸੀ। ਤੁਸੀਂ ਕਹੋਗੇ ਅੱਜ ਨਹੀਂ, ਅੱਜ ਬਿਲਕੁਲ ਨਹੀਂ ਨਜ਼ਰ ਆਉਂਦਾ। ਸਿੱਖੀ ਦੇ ਪੱਖ ਤੋਂ ਵੀ ਬਹੁਤ ਪਿੱਛੇ ਸੀ ਔਰ ਪੜ੍ਹਾਈ ਦੇ ਪੱਖ ਤੋਂ ਵੀ ਬਹੁਤ ਪਿੱਛੇ ਸੀ।
ਸੋ ਮੈਂ ਇਹੀ ਕਹਾਂਗਾ ਕਿ ਬਈ ਇਸ ਸਕੂਲ ਦੇ ਵਿਚਕਾਰ ਮੈਂ ਦੇਖਿਆ ਪ੍ਰੋਗਰਾਮ, ਬੜੀ ਚੜ੍ਹਦੀ ਕਲਾ ਪ੍ਰੋਗਰਾਮ ਹੋ ਰਿਹਾ ਸੀਗਾ ਔਰ ਜਿੱਥੇ ਗੁਰਮਤਿ ਦਿੱਤੀ ਜਾਂਦੀ ਉੱਥੇ ਵੱਡੀ ਵੱਡੀਆਂ ਪੜ੍ਹਾਈਆਂ ਕਰਾਈ ਜਾਂਦੀਆਂ ਨੇ।
ਜਿਨ੍ਹਾਂ ਦਿਨਾਂ ਦੇ ਵਿੱਚ ਸਰਦਾਰ ਸੁਖਵਿੰਦਰ ਸਿੰਘ ਜੀ, ਸਰਦਾਰ ਲਖਬੀਰ ਸਿੰਘ ਜੀ, ਜਿਨ੍ਹਾਂ ਨੂੰ ਸਤਿਕਾਰਯੋਗ ਮਹਾਂਪੁਰਸ਼ਾਂ ਨੇ ਯੋਗ ਸਮਝ ਕੇ ਇਸ
ਆਪਾਂ ਇੱਦਾਂ ਦੇ ਹੋਰ ਸਕੂਲ ਖੋਲ੍ਹੀਏ। ਸੋ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਤੁਹਾਡੇ ਮੀਡੀਆ ਥਰੂ ਸੰਗਤਾਂ ਦਾ ਸੁਨੇਹਾ ਪਹੁੰਚਾਉਣ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਰ, ਇੱਕ ਅਖੀਰ ਦੇ ਵਿੱਚ ਸਵਾਲ ਹੈਗਾ ਕਿ ਤੁਸੀਂ ਬੜੀਆਂ ਵੱਡੀਆਂ ਉਪਾਧੀਆਂ ਹਾਸਲ ਕੀਤੀਆਂ, ਪਰ ਤੁਹਾਡੀ ਸਾਦਗੀ ਬੜੀ ਹੈਗੀ ਹੈ, ਸਾਦਗੀ ਭਰਾ ਜੀਵਨ ਹੈ ਜੀ।
ਸਕੂਲ ਦੀ ਜ਼ਿੰਮੇਵਾਰੀ ਦਿੱਤੀ ਔਰ ਇਹਨਾਂ ਮੇਰੇ ਵੀਰਾਂ ਨੇ ਦਿਨ ਰਾਤ ਇੱਕ ਕਰਕੇ ਅੱਜ ਆ ਤੁਹਾਡੇ ਸਾਹਮਣੇ ਆ।
ਵੀਰ ਜੀ, ਪਤਾ ਕੀ ਹੈ, ਇਹੀ ਗੁਰਮਤਿ ਸਿਖਾਉਂਦੀ ਹੈ ਨਾ।
ਆਪਸ ਕੋ ਜੋ ਜਾਣੇ ਨੀਚਾ, ਸੋ ਗਨੀਏ ਸਭ ਤੇ ਉੱਚਾ। ਇਹ ਸਭ ਗੁਰੂ ਗ੍ਰੰਥ ਸਾਹਿਬ ਨੇ ਲਿਖਿਆ ਹੈ। ਇਹ ਪੈਸਾ ਸਭ ਕੁਝ ਨਹੀਂ ਹੈ, ਪੈਸਾ ਬਿਨਾਂ ਵੀ ਗੱਲ ਨਹੀਂ ਹੈ, ਪਰ ਪੈਸਾ ਪਿੱਛੇ ਪਿੱਛੇ ਆ ਜਾਂਦਾ ਹੈ। ਜਦੋਂ ਗੁਰੂ ਦਾ ਹੁਕਮ ਮੰਨ ਲਈਏ ਤੇ ਪੈਸਾ ਪਿੱਛੇ ਪਿੱਛੇ ਆ ਜਾਂਦਾ ਹੈ। ਮੈਂ ਸਿੱਖਿਆ, ਰਾਗੀਆਂ ਪ੍ਰਚਾਰਕਾਂ ਕੋਲੋਂ ਸਿੱਖਿਆ, ਗੁਰਬਾਣੀ ਪੜ੍ਹ ਕੇ ਸਿੱਖਿਆ। ਸੋ ਮੈਂ ਸਾਦਗੀ ਕੀ ਹੈ, ਮੈਂ ਤੇ ਅੱਗੇ ਬੜਾ ਕੁਝ ਦੇਖਿਆ ਹਾਂਜੀ, ਡਿੱਠਾ ਸਭ ਸੰਸਾਰ। ਮੈਂ ਵੱਡੀਆਂ ਵੱਡੀਆਂ ਕਾਰਾਂ, ਮਹਿਲ, ਆਪਣਾ ਹਵਾਈ ਜਹਾਜ਼ ਚਾਰ ਸੀਟਾਂ ਵਾਲਾ, ਸਭ ਕੁਝ ਛੱਡ ਛਡਾ ਕੇ ਉਹ ਸਵਾਦ ਮੈਨੂੰ ਨਹੀਂ ਆਇਆ ਜੋ ਅੱਜ ਬੱਚਿਆਂ ਨੂੰ, ਨਿੱਕੇ ਨਿੱਕੇ ਬੱਚਿਆਂ ਨੂੰ ਮੈਂ ਗੁਰੂ ਨਾਲ ਜੋੜਦਾ ਵਾਂ ਤੇ ਬੱਚੇ ਮੈਨੂੰ ਕਹਿੰਦੇ ਆ, ਪਾਪਾ ਨੇ ਸ਼ਰਾਬ ਛੱਡਤੀ, ਵੀਰੇ ਨੇ ਕੇਸ ਰੱਖ ਲਏ, ਮੰਮੀ ਦੀ ਕੈਂਸਰ ਦੀ ਬਿਮਾਰੀ ਠੀਕ ਹੋ ਗਈ। ਸੋ ਇਹ ਜਦੋਂ ਸੁੱਖ ਮੈਨੂੰ ਇਹ ਜੋ ਮਿਲਦਾ ਨਾ, ਉਹ ਸੁੱਖ 5-5 ਕਰੋੜ ਦੀਆਂ ਕਾਰਾਂ ਚਲਾ ਕੇ ਨਹੀਂ ਮਿਲਿਆ। ਸੋ ਸੁੱਖ ਹੀ ਲੈਣਾ ਹੈ ਕਿ ਅਖੀਰੇ ਸਵਾਸ ਤੱਕ ਮੈਂ ਸੇਵਾ ਕਰਨਾ ਚਾਹਨਾ। ਸੋ ਆਪਾਂ ਕੀ ਕਰਨਾ? ਸਾਦਗੀ, ਲੋਕਾਂ ਨੂੰ ਥੋੜਾ ਖੁਸ਼ ਕਰਨਾ ਹੈ, ਅਸੀਂ ਪਰਮਾਤਮਾ ਨੂੰ ਖੁਸ਼ ਕਰਨਾ ਹੈ। ਹੁਣ ਤਾਂ ਮੈਂ ਉਹ ਬੱਚਿਆਂ ਨੂੰ ਜ਼ਿਆਦਾ ਪਿਆਰ ਕਰਦਾ ਜੇ ਆਪਣੇ ਬੱਚਿਆਂ ਤੋਂ ਵੱਧ ਕੇ, ਜਿਹੜੇ ਲੋੜਵੰਦ ਬੱਚੇ ਵੀ ਹੈ ਔਰ ਬੱਚੇ ਪੜ੍ਹਾਈਆਂ ਕਰਨਾ ਚਾਹੁੰਦੇ ਆ ਔਰ ਗੁਰੂ ਨਾਲ ਜੁੜੇ ਹੋਏ ਆ। ਇਸ ਕਰਕੇ।
ਜਿਹੜੀ ਤੁਸੀਂ ਮਦਦ ਕਰਦੇ ਹੋ, ਸਿਰਫ ਸਿੱਖ ਪਰਿਵਾਰਾਂ ਲਈ ਕਰਦੇ ਹੋ?
ਨਹੀਂ, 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 ਅਸੀਂ ਸਾਰੇ ਪਰਮਾਤਮਾ ਦੇ ਬਣਾਏ ਹੋਏ ਆ। ਸਭ ਸੀਖਨ ਕੋ ਹੁਕਮ ਹੈ, ਮੀਨ ਸਿੱਖਣ ਵਾਲੇ ਨੂੰ। ਸਿੱਖਣ ਵਾਲਾ ਕੌਣ ਹੁੰਦਾ ਹੈ? ਜਿਹੜਾ ਵੀ ਦੁਨੀਆ 'ਚ ਆਉਂਦਾ, ਉਹ ਸਿੱਖਣ ਆਉਂਦਾ ਹੈ। ਹਿੰਦੂ ਹੈ, ਮੁਸਲਮਾਨ ਹੈ, ਸਿੱਖ ਹੈ, ਈਸਾਈ ਹੈ, ਹਰ ਇਨਸਾਨ ਗੁਰੂ ਗ੍ਰੰਥ ਸਾਹਿਬ ਪੜ੍ਹ ਸਕਦਾ ਹੈ
ਆਪਣੀਆਂ ਡਿਊਟੀਆਂ ਨਿਭਾ ਰਹੇ ਨੇ।
ਔਰ ਆਪਣਾ ਕੋਈ ਵੀ ਧਰਮ ਦਾ ਪੜ੍ਹ ਸਕਦਾ ਹੈ। ਪਰ ਸਿਰਫ ਸਾਨੂੰ ਇੱਕ ਕੰਡੀਸ਼ਨ ਲੱਗੀ ਸੀ, ਜਿਨ੍ਹਾਂ ਦੇ ਦਾਦਾ ਜੀ ਨਾਨਾ ਜੀ ਮੇਰੇ ਵਰਗੇ ਹੈ, ਕਿ ਵੀ ਕੇਸਾਂ ਦੀ ਬੇਅਦਬੀ ਨਹੀਂ ਕਰਨੀ। ਤੇ ਮੈਂ ਸਾਰਾ ਸੰਸਾਰ ਫਿਰ ਕੇ ਆ ਗਿਆ। ਅੱਜ ਅੰਗਰੇਜ਼ ਸਿੱਖ ਬਣ ਗਏ 7.5 ਲੱਖ, ਗੁਰੂ ਗ੍ਰੰਥ ਸਾਹਿਬ ਪਾਠ ਕਰਦੇ ਪਏ, ਕਿਉਂਕਿ ਪੈਸਾ ਵੀ ਦੇਖ ਲਿਆ ਉਹਨਾਂ, ਅਮੀਰੀ ਵੀ ਦੇਖ ਲਈ, ਪਰ ਘਰ ਸ਼ਾਂਤੀ ਕੋਈ ਨਹੀਂ। ਇਹ ਸ਼ਾਂਤੀ ਗੁਰੂ ਗ੍ਰੰਥ ਸਾਹਿਬ ਪੜ੍ਹ ਕੇ ਹੀ ਮਿਲਦੀ ਹੈ। ਤੇ ਗੁਰੂ ਮਿਹਰ ਕਰੇ। ਧੰਨਵਾਦ।